ਪੰਜ ਮੈਂਬਰੀ ਭਰਤੀ ਕਮੇਟੀ ਨਹੀਂ ਬਣਾਏਗੀ ਨਵੀਂ ਪਾਰਟੀ। ਕੋਈ ਨਵੀਂ ਪਾਰਟੀ ਨਹੀਂ ਬਣਨ ਜਾ ਰਹੀ, ਕੋਈ ਨਵਾਂ ਅਕਾਲੀ ਦਲ ਨਹੀਂ ਬਣਨ ਜਾ ਰਿਹਾ। ਇਸ ਦਾ ਵੱਡਾ ਐਲਾਨ ਹੋਇਆ। ਕਿਵੇਂ ਐਲਾਨ ਹੋਇਆ ਤੇ ਕਿਸ ਨੇ ਐਲਾਨ ਕੀਤਾ, ਤੁਹਾਨੂੰ ਇਹ ਵੀ ਦੱਸਣਾ ਹੈ। ਤੇ ਅੱਗੇ ਭਰਤੀ ਕਮੇਟੀ ਦੀ ਕੀ ਰਣਨੀਤੀ ਹੋ ਸਕਦੀ ਹੈ, ਦਸ ਵਾਲੀ ਮੀਟਿੰਗ ਦੇ ਵਿੱਚ ਕੀ ਚਰਚਾਵਾਂ ਹੋ ਸਕਦੀਆਂ ਨੇ, ਇਸ ਨੂੰ ਲੈ ਕੇ ਕਈ ਖਬਰਾਂ ਆ ਰਹੀਆਂ ਨੇ, ਕਈ ਗੱਲਾਂ ਨਿਕਲ ਕੇ ਆ ਰਹੀਆਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੜੇ ਚਿਰਾਂ ਤੋਂ ਚਰਚਾ ਹੈ ਕਿ ਆਖਰਕਾਰ ਸ਼੍ਰੀ ਅਕਾਲ ਤਖਤ ਵੱਲੋਂ ਥਾਪੀ ਗਈ ਪੰਜ ਮੈਂਬਰੀ ਕਮੇਟੀ, ਜਿਹੜੀ ਕਿ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰ ਰਹੀ ਹੈ, ਕਿ ਉਹਨਾਂ ਦੇ ਕੋਲੇ ਕੀ ਰਾਹ ਹੋਵੇਗਾ? ਕੀ ਉਹ ਨਵੀਂ ਪਾਰਟੀ ਬਣਾਉਣਗੇ ਜਾਂ ਇਸੇ ਅਕਾਲੀ ਦਲ ਤੇ ਕਬਜ਼ਾ ਕਰ ਲੈਣਗੇ? ਆਖਰਕਾਰ ਕਰਨਗੇ ਕੀ? ਇਸ ਗੱਲ ਨੂੰ ਲੈ ਕੇ ਭੰਬਲ ਭੂਸਾ ਵੀ ਹੈ ਤੇ ਦਿਲਚਸਪੀ ਵੀ ਹੈ। ਸਿਆਸਤ ਨੂੰ ਸਮਝਣ ਤੇ ਪੜ੍ਹਨ ਲਿਖਣ ਵਾਲੇ ਲੋਕ ਇਹ ਗੱਲ ਸੋਚ ਰਹੇ ਨੇ ਕਿ ਆਖਰਕਾਰ ਇਹ ਕਰਨਗੇ ਕੀ। ਇਸ ਨੂੰ ਲੈ ਕੇ ਬੜਾ ਸਪਸ਼ਟ ਤੇ ਸਾਫ਼ ਗੱਲ ਜਿਹੜੀ ਆ ਉਹ ਸਾਹਮਣੇ ਆਈ ਹੈ, ਉਹ ਇਹ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਤੇ ਉਹਦੇ ਨਾਲ ਜੁੜੇ ਹੋਏ ਲੋਕ ਜਿਹੜੇ ਹੁਣ ਇਹਦੇ ਮੈਂਬਰ ਬਣ ਚੁੱਕੇ ਨੇ, ਖਾਸ ਕਰਕੇ ਸਾਬਕਾ ਆਗੂ ਅਕਾਲੀ ਦਲ ਸੁਧਾਰ ਲਹਿਰ ਵਾਲੇ, ਉਹ ਕੋਈ ਨਵੀਂ ਪਾਰਟੀ ਨਹੀਂ ਬਣਾਉਣ ਜਾ ਰਹੇ, ਉਹ ਸ਼੍ਰੋਮਣੀ ਅਕਾਲੀ ਦਲ ਤੇ ਹੀ ਕਬਜ਼ਾ ਕਰਨਗੇ। ਕਿਵੇਂ ਕਰਨਗੇ ਇਹ ਇੱਕ ਅਲੱਗਾ ਗੱਲ ਹੈ, ਪਰ ਇਹ ਗੱਲ ਕਿੱਥੋਂ ਨਿਕਲ ਕੇ ਆਈ ਹੈ, ਸਵਾਲ ਤਾਂ ਇਹ ਹੈ ਨਾ। ਸਵਾਲ ਇਹ ਜਿਹੜਾ ਸਵਾਲ ਹੈ ਇਹਦਾ ਉੱਤਰ ਇਹ ਹੈ ਕਿ ਗੱਲ ਕਿਸੇ ਹੋਰ ਨੇ ਨਹੀਂ ਕਹੀ, ਇਹ ਸੀਨੀਅਰ ਅਕਾਲੀ ਆਗੂ ਬੀਬੀ ਜਗੀਰ ਕੌਰ ਨੇ Lok Point News ਦੇ ਨਾਲ ਗੱਲਬਾਤ ਕਰਦਿਆਂ ਇਹ ਗੱਲ ਕਹੀ ਹੈ। ਮੈਂ ਉਹਨਾਂ ਨੂੰ ਨਿੱਜੀ ਤੌਰ ਤੇ ਸਵਾਲ ਪੁੱਛਿਆ ਕਿ ਕੀ ਬੀਬੀ ਜੀ ਨਵੀਂ ਪਾਰਟੀ ਬਣਨ ਜਾ ਰਹੀ ਹੈ, ਕੀ ਪੰਜ ਮੈਂਬਰੀ ਭਰਤੀ ਕਮੇਟੀ ਨਵੀਂ ਪਾਰਟੀ ਬਣਾ ਰਹੀ ਹੈ? ਉਹ ਕਹਿੰਦੇ ਕੋਈ ਨਵੀਂ ਪਾਰਟੀ ਨਹੀਂ ਬਣਾ ਰਹੀ। ਉਹਨਾਂ ਦਾ ਸਪਸ਼ਟ ਜਵਾਬ ਸੀ ਕਿ ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾ ਰਹੇ। ਤੁਸੀਂ ਬੀਬੀ ਜਗੀਰ ਕੌਰ ਦੇ ਮੂੰਹੋਂ ਇਹ ਸ਼ਬਦ ਖੁਦ ਸੁਣ ਸਕਦੇ ਹੋ।
ਦੇਖੋ, ਮੇਨ ਮਕਸਦ ਤੇ ਪਾਰਟੀ ਆਰਗੇਨਾਈਜ਼ ਕਰਨੀ ਜਿਹੜੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਹੋਇਆ ਸੀ ਉਹ ਇਹੀ ਸੀ ਕਿ ਭਰਤੀ ਕਰੋ, ਡੈਲੀਗੇਟਸ ਬਣਾਓ, ਡੈਲੀਗੇਟਸ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਸਿਰਜਿਆ ਸੀ ਫਿਰ ਉਸੇ ਦਾ ਪ੍ਰਧਾਨ ਬਣਾਓ। ਤੇ ਦੂਜੇ ਪਾਸੇ ਭਾਵੇਂ ਸੁਖਬੀਰ ਸਿੰਘ ਬਾਦਲ ਨੇ ਭਗੌੜਾ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਕੇ ਆਪਣੇ ਆਪ ਨੂੰ ਬੋਗਸ ਭਰਤੀ ਕਰਕੇ ਆਪਣੇ ਨੂੰ ਡਿਕਲੇਅਰ ਕੀਤਾ, ਨਹੀਂ, ਨਵੀਂ ਪਾਰਟੀ ਨਹੀਂ ਹੋਏਗੀ।
ਨਵੀਂ ਪਾਰਟੀ ਦੀ ਫਾਰਮੇਸ਼ਨ ਹੋਣ ਜਾ ਰਹੀ ਹੈ ਫਿਰ?
ਇਹਦੀ ਪਾਰਟੀ ਹੈ ਭਗੌੜਾ ਦਲ, ਇਹਦੀ ਪਾਰਟੀ ਹੈ ਕੇਵਲ ਬਾਦਲ ਦਲ। ਸਾਡੀ ਪਾਰਟੀ ਹੋਏਗੀ ਸ਼੍ਰੋਮਣੀ ਅਕਾਲੀ ਦਲ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ।
ਤਾਂ ਤੁਸੀਂ ਸੁਣਿਆ, ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਨਵੀਂ ਪਾਰਟੀ ਤਾਂ ਨਹੀਂ ਬਣਾਉਣ ਜਾ ਰਹੀ। ਹੁਣ ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਹਦੇ ਵੱਲੋਂ ਅੱਗੇ ਸਿਆਸੀ ਰੁਖ ਕੀ ਹੋ ਸਕਦਾ? ਕੀ ਏਕਾ ਹੋ ਸਕਦਾ? ਕੀ ਇਕੱਠੇ ਹੋ ਸਕਦੇ ਨੇ? ਕੀ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਪੰਜ ਮੈਂਬਰੀ ਕਮੇਟੀ ਦੇ ਨਾਲ ਆ ਸਕਦਾ, ਜਿਹੜਾ ਕਿ ਹੁਣ ਕਾਫੀ ਔਖਾ ਹੋ ਚੁੱਕਿਆ। ਹੁਣ ਪੰਜ ਮੈਂਬਰੀ ਭਰਤੀ ਕਮੇਟੀ ਕੀ ਕਰਨ ਜਾ ਰਹੀ ਹੈ? ਦਰਅਸਲ ਦਸ ਜੂਨ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਦੀ ਮੀਟਿੰਗ ਹੈ। ਇਸ ਮੀਟਿੰਗ ਦੇ ਵਿੱਚ ਕੀ ਹੁੰਦਾ, ਯਾਨੀ ਕਿ ਭਲਕੇ ਮੀਟਿੰਗ ਹੈ, ਇਹਦੇ ਵਿੱਚ ਜੋ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਪਹਿਲਾਂ ਤਾਂ ਰਿਵਿਊ ਕੀਤਾ ਜਾਣਾ, ਕਿਉਂਕਿ ਅਠਾਰਾਂ ਜੂਨ ਨੂੰ ਭਰਤੀ ਬੰਦ ਕਰ ਦਿੱਤੀ ਜਾਣੀ ਹੈ ਤੇ ਅਠਾਰਾਂ ਜੂਨ ਤੋਂ ਬਾਅਦ ਕਾਪੀਆਂ ਜਿਹੜੀਆਂ ਭਰਤੀ ਵਾਲੀਆਂ ਗਈਆਂ ਨੇ ਉਹ ਵਾਪਸ ਮੰਗਾ ਲਈਆਂ ਜਾਣਗੀਆਂ, ਤੇ ਫਿਰ ਜਿਹੜਾ ਅੰਕੜਾ ਆਊਗਾ ਕਿ ਕਿੰਨੀ ਭਰਤੀ ਹੋਈ ਹੈ, ਉਸ ਤੋਂ ਬਾਅਦ ਕੀ ਹੋਣਾ। ਹੁਣ ਕੀ ਜਾ ਰਿਹਾ? ਹੁਣ ਇਹ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਉਹ ਅੱਗੇ ਚੱਲ ਕੇ ਡੈਲੀਗੇਟਸ ਯਾਨੀ ਕਿ ਪ੍ਰਤੀਨਿਧੀ ਚੁਣੂਗੀ। ਉਸ ਤੋਂ ਬਾਅਦ ਨਵੇਂ ਢਾਂਚਾ ਜਿਹ 'ਚ ਪ੍ਰਧਾਨ ਜਾਂ ਪਾਰਟੀ ਦਾ ਜਿਹੜਾ ਬਾਕੀ ਢਾਂਚਾ ਉਹ ਚੁਣਿਆ ਜਾਏਗਾ, ਤੇ ਉਹ ਚੁਣ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਦੱਸ ਦਿੱਤਾ ਜਾਏਗਾ ਜਾਂ ਉੱਥੇ ਜਾ ਕੇ ਜਿਹੜਾ ਇਹ ਸੌਂਪ ਦਿੱਤਾ ਜਾਏਗਾ ਸਾਰਾ ਕੁਝ ਕਿ ਅਸੀਂ ਆਹ ਕੀਤਾ, ਆਹ ਇੱਦਾਂ ਇੱਦਾਂ, ਆਹ ਫਲਾਨਾ ਧਮਕਾਨਾ ਪ੍ਰਧਾਨ ਹੈ। ਹੁਣ ਨਿਰਭਰ ਕਰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਕਿਉਂਕਿ ਅੱਜ ਮੀਟਿੰਗ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਉਹਦੇ 'ਚ ਚਰਚਾ ਹੋ ਸਕਦੀ ਹੈ ਕਿ ਕੋਈ ਨਵਾਂ ਜਿਹੜਾ ਜਥੇਦਾਰ ਲਾ ਦਿੱਤਾ ਜਾਵੇ, ਪਰ ਇਹਦੀ ਸੰਭਾਵਨਾ ਫਿਫਟੀ ਫਿਫਟੀ 'ਚ ਜਾਂਦੀ ਦਿਖਾਈ ਦਿੰਦੀ ਹੈ। ਕਾਰਨ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਖੁਦ ਕਹਿ ਚੁੱਕੇ ਆ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਕਿ ਐਸੀ ਨਿਯਮਾਵਲੀ ਤੈਅ ਕਰਨੀ ਹੈ ਜਥੇਦਾਰ ਸਾਹਿਬ ਨੂੰ ਲਾਉਣ ਦੀ ਤੇ ਹਟਾਉਣ ਦੀ, ਹਾਲੇ ਤੱਕ ਉਹ ਤੈਅ ਨਹੀਂ ਹੋਈ। ਫਿਰ ਇਹ ਨਿਯੁਕਤੀ ਇੱਕ ਵਾਰ ਫਿਰ ਵਿਵਾਦਾਂ 'ਚ ਨਾ ਚਲੀ ਜਾਵੇ, ਇਸ ਕਰਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਓਨਾ ਸਮਾਂ ਰਹਿਣ, ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਇਸ ਤੇ ਕੀ ਫੈਸਲਾ ਲੈਂਦੇ ਆ, ਹੁਣ ਸਾਰੀ ਗੱਲ ਉੱਤੇ ਨਿਰਭਰ ਕਰੇਗੀ। ਕੀ ਉਹ ਸੁਖਬੀਰ ਸਿੰਘ ਬਾਦਲ ਨੂੰ ਹੁਕਮ ਕਰਨਗੇ ਕਿ ਜਿਹੜਾ ਨਵਾਂ ਪ੍ਰਧਾਨ ਚੁਣਿਆ ਗਿਆ ਉਹਦੀ ਛਤਰ ਛਾਇਆ ਹੇਠ ਤੁਸੀਂ ਆਪਣਾ ਅਕਾਲੀ ਦਲ ਮਰਜ ਕਰ ਲਓ, ਤੇ ਫਿਰ ਤਾਂ ਰੌਲਾ ਹੀ ਖਤਮ ਹੋ ਜਾਣਾ। ਪਰ ਅਜਿਹੀ ਸੰਭਾਵਨਾ ਹੈ ਨਹੀਂ, ਇਹ ਨਾ ਮਾਤਰ ਸੰਭਾਵਨਾ ਹੈ, ਜ਼ੀਰੋ ਜ਼ੀਰੋ ਪੁਆਇੰਟ ਜ਼ੀਰੋ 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 ਕਹਿ ਜਿੰਨੀਆਂ ਮਰਜ਼ੀ ਲਾ ਲਓ, ਉਨੀ ਘੱਟ ਸੰਭਾਵਨਾ ਆ। ਅਲਟੀਮੇਟਲੀ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਦੇ ਨਾਲ ਅਖਬਾਰ, ਟੈਲੀਵਿਜ਼ਨ, ਪੱਤਰਕਾਰ ਤਾਂ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਕਹਿਣ ਲੱਗ ਗਏ। ਹੁਣ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਪ੍ਰਕਿਰਿਆ ਤੋਂ ਬਾਅਦ ਕੀ ਇਹ ਮਾਮਲੇ ਅਦਾਲਤਾਂ 'ਚ ਜਾਣਗੇ? ਕੀ ਕਿਉਂਕਿ ਇਹ ਤਾਂ ਕਹਿ ਚੁੱਕੇ ਨਵੀਂ ਪਾਰਟੀ ਨਹੀਂ ਬਣਾਉਣੀ, ਅਸੀਂ ਉਸੇ ਤੇ। ਹੁਣ ਜਿਹੜਾ ਚੋਣ ਦਾ ਨਿਸ਼ਾਨ ਹੈ ਉਹ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਕੋਲੇ ਹੈ, ਪਾਰਟੀ ਦੇ ਦਫ਼ਤਰ ਸਾਰੇ ਉਹਨਾਂ ਦੇ ਕੋਲੇ ਨੇ, ਲਗਭਗ ਸਾਰੇ ਉਹਨਾਂ ਦੇ ਕੋਲੇ ਨੇ। ਕੀ ਹੋ ਸਕਦਾ ਇਹਦੇ ਵਿੱਚ? ਬੜੀ ਉਲਝਣ ਜਿਹੜੀ ਉਹ ਪੈਦਾ ਹੋਣੀ ਹੈ। ਮੁੱਖਤਾ ਤਾਂ ਇਹ ਗੱਲ ਮੁੱਕਣੀ ਇੱਥੇ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਫੈਸਲਾ ਲੈਂਦੇ ਆ। ਇੱਕ ਗੱਲ ਸਪਸ਼ਟ ਹੈ ਕਿ ਕੋਈ ਹੋਰ ਨਵਾਂ ਅਕਾਲੀ ਦਲ ਹੋਂਦ 'ਚ ਨਹੀਂ ਆਉਂਦਾ ਦਿਖਦਾ, ਜਿਸ ਪ੍ਰਕਾਰ ਚਰਚਾਵਾਂ ਸੀ। ਹੁਣ ਇੱਕ ਇਹ ਚਰਚਾ ਤਾਂ ਜ਼ਰੂਰ ਹੈ ਕਿ ਫਿਰ ਇਹ ਕਰਨਗੇ ਕੀ, ਤਾਂ ਇਹਦੇ ਵਿੱਚ ਇੱਕੋ ਹੀ ਰਾਹ ਜੋ ਮੈਂ ਹੁਣ ਤੱਕ ਮਹਿਸੂਸ ਕਰ ਰਿਹਾ ਕਿ ਇਹਦੇ ਵਿੱਚੋਂ ਇੱਕੋ ਹੀ ਰਾਹ ਬਾਕੀ ਬਚਦਾ ਕਿ ਤੁਸੀਂ ਨਵਾਂ ਅਕਾਲੀ ਦਲ ਬਣਾ ਲਓ।
ਕਿਉਂਕਿ ਫਿਰ ਤੁਹਾਨੂੰ ਚੋਣ ਨਿਸ਼ਾਨ ਵੀ ਲੈਣਾ ਪੈਣਾ। ਜੇ ਤੁਸੀਂ ਤੱਕੜੀ ਚੋਣ ਨਿਸ਼ਾਨ ਤੇ ਹੀ ਨਿਗਾਹ ਰੱਖਣੀ ਹੈ ਜਾਂ ਸਾਰਾ ਕੁਝ ਕਰਨਾ ਹੈ, ਫਿਰ ਉਹ ਕਾਫੀ ਮੁਸ਼ਕਲ ਹੈ, ਅਦਾਲਤੀ ਕਾਰਵਾਈਆਂ ਹੋਣਗੀਆਂ। ਸੁਖਬੀਰ ਸਿੰਘ ਬਾਦਲ ਹੁਣਾਂ ਨੇ ਜੇਕਰ ਰਲਣਾ ਹੁੰਦਾ, ਮਿਲਣਾ ਹੁੰਦਾ, ਤਾਂ ਫਿਰ ਐਡਾ ਰਫੜ ਪੈਂਦਾ ਹੀ ਨਹੀਂ ਸੀ, ਫਿਰ ਇਹ ਰਫੜ ਪੈਣਾ ਹੀ ਨਹੀਂ ਸੀਗਾ। ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੇ ਗਏ ਹੁਕਮਨਾਮਿਆਂ ਨੂੰ ਮੰਨਦੇ ਤੇ ਗੱਲ ਹੀ ਖਤਮ ਸੀ, ਪਰ ਉਹਨਾਂ ਨੇ ਨਹੀਂ ਮੰਨੇ, ਉਹਨਾਂ ਨੇ ਮਨਮਰਜ਼ੀਆਂ ਕੀਤੀਆਂ, ਆਪਣੇ ਹਿਸਾਬ ਦੇ ਨਾਲ ਸਾਰਾ ਕੁਝ ਚਲਾਇਆ। ਅੰਤਤਾ ਇਹ ਰੋਲਾ ਪਿਆ ਆ, ਨਹੀਂ ਤਾਂ ਇਹ ਰੋਲਾ ਹੀ ਨਹੀਂ ਸੀ ਪੈਣਾ। ਹੁਣ ਬੀਬੀ ਜਗੀਰ ਕੌਰ ਦਾ ਇਹ ਕਹਿਣਾ ਕਿ ਅਸੀਂ ਕੋਈ ਨਵਾਂ ਅਕਾਲੀ ਦਲ ਨਹੀਂ ਬਣਾਉਣ ਜਾ ਰਹੇ, ਤੇ ਦੂਜੇ ਪਾਸੇ ਕਾਨੂੰਨੀ ਅੜਚਨਾਂ ਨੇ, ਦੋਵਾਂ ਨੂੰ ਜੇ ਧਿਆਨ 'ਚ ਰੱਖੀਏ ਤਾਂ ਇਹ ਮਾਮਲਾ ਕਾਫੀ ਉਲਝਣ ਵਾਲਾ ਹੈ। ਇਹ ਐਡਾ ਸੁਲਝਣਾ ਨਹੀਂਗਾ ਕਿ ਇੰਨੀ ਛੇਤੀ ਕਹਿ ਦਿੱਤਾ ਜਾਵੇ ਕਿ ਹੋਏਗਾ। ਬਾਕੀ ਸਭ ਤੋਂ ਵੱਡੀ ਟੇਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ, ਚਾਹੇ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣ ਜਾਂ ਉਹਨਾਂ ਦੀ ਥਾਂ ਤੇ ਕੋਈ ਹੋਰ ਹੋਵੇ, ਕਿਉਂਕਿ ਅੱਜ ਦੀ ਮੀਟਿੰਗ 'ਚ ਕੋਈ ਫੈਸਲਾ ਹੋਣ ਦੀ ਉਮੀਦ ਹੈ। ਦੇਖਦੇ ਆ ਕਿ ਅਕਾਲੀ ਦਲ ਦਾ ਇਹ ਜਿਹੜਾ ਨਵਾਂ ਚੈਪਟਰ ਹੈ, ਨਵਾਂ ਅਧਿਆਇ ਹੈ, ਇਹ ਕਿਸ ਪਾਸੇ ਨੂੰ ਖੁੱਲ੍ਹਦਾ ਹੈ ਤੇ ਇਹਦੇ ਅੰਦਰ ਕੀ ਕੀ ਨਿਕਲਦਾ ਹੈ, ਇਹ ਤੇ ਨਿਗਾਹ ਬਣੀ ਰਹੇਗੀ। ਪਲ ਪਲ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।